ਸਾਰੇ ਬਣਾਉਂਦੀਆਂ ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁੰਤੇ ਹਨ ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ ਉਹ ਸਿਰਫ ਉਹ ਹੀ ਵਾਅਦੇ ਕੀਤੇ ਜਾਣਗੇ ਉਹ ਹੀ ਗਰੰਟੀਆਂ ਦਿੱਤੀਆਂ ਜਾਣਗੀਆਂ ਵਾਅਦੇ ਨਹੀਂ ਹੋਣੇ ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ ਅਮਲ ਕੀਤਾ ਜਾ ਸਕੇ ਇਸ ਤਰ੍ਹਾਂ ਨਹੀਂ ਵੀ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿਸ ਤਰ੍ਹਾਂ ਝੂਠ ਬੋਲ ਕੇ ਵੀ ਇੱਥੋਂ 20000 ਕਢ ਲਾਂਗੇ ਇੱਥੋਂ 40000 ਕਰੋੜ ਰੁਪਏ ਕਢ ਲਾਂਗੇ ਤੇ ਜਦੋਂ ਕਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੈਸੇ ਕੱਢ ਕੇ ਦਿੱਲੀ ਲੈ ਗਏ ਪੈਸੇ ਤਾਂ ਜਰੂਰ ਆਏ ਚਾਹੇ ਰੇਤਾ ਵੀ ਕਿਹ ਹੈ ਚਾਹੇ दारू ਵੀ ਕਿਹ ਹੈ ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ ਪੈਸੇ ਚਲੇ ਗਏ ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਉੱਥੇ ਜਿਹੜੇ ਇਹਨਾਂ ਦੇ ਹਾਈ ਕਮਾਂਡ ਬੈਠੀ ਸੀ ਆਮ ਆਦਮੀ ਪਾਰਟੀ ਦੀ ਉੱਥੇ ਚਲੇ ਗਏ ਉਸ ਕਿਸਮ ਦੀ ਫਰਜੀ ਗਾਰੰਟੀਆਂ ਨਹੀਂ ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ ਉਹਦੇ ਵਾਸਤੇ ਹਰੇਕ 13 ਦੀ 13 ਸਾਡੀ ਜਿਹੜੀ ਕੌਨਸਟਿਟੂਐਂਸੀਜ਼ ਹੈਗੀਆਂ ਉਹਦੇ 'ਚ ਦੋ-ਦੋ ਵੈਨਸ ਜਾਣਗੀਆਂ ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਟ ਕਾਲ ਦੇ ਕੇ ਉਦੇ ਬਾਅਦ ਦੁਬਾਰਾ ਕਾਲ ਵਾਪਿਸ ਆਉਗੀ ਤੁਸੀਂ ਉਹਦੇ ਚ ਵੌਇਸ ਰਿਕਾਰਡਿੰਗ ਵੀ ਕਰ ਸਕਦੇ ਹੋ ਲਿਖ ਕੇ WhatsApp ਵੀ ਭੇਜ ਸਕਦੇ ਹੋ ਇੱਕ ਆ ਇਸ ਕਿਸਮ ਦੀ ਉੱਥੇ ਸੁਝਾਅ ਪੇਟੀ ਵੀ ਰੱਖੀ ਜਾਊਗੀ ਜਿੱਦੇ ਚ ਬੰਦਾ ਆ ਕੇ ਫਾਰਮਲੀ ਉਹਦੇ ਚ ਉਸ ਦੇ ਆਪਣੇ ਸੁਝਾਅ ਪਾ ਸਕਦਾ ਹੈ ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ ਜੀ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈਲਜ਼ ਬਣਾਏ ਹੈ ਚਾਹੇ ਉਹ ਐਮ ਐਸ ਐਮ ਆਈ ਹੈ ਚਾਹੇ ਉਹ ਯੂਥ ਵਿੰਗ ਹੈ ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਹੈ ਉਹਦੇ ਦੋ ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਬਿਜ਼ਨਸ ਐਸੋਸੀਏਸ਼ਨ ਕਾਮਰਸ ਐਸੋਸੀਏਸ਼ਨ ਸਾਰੀਆਂ ਨਾਲ ਇੰਡਸਟਰੀ ਵਾਲਿਆਂ ਨਾਲ ਸਾਰਿਆਂ ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ-ਜਿੱਥੇ ਸਾਡੇ ਕਿਸਾਨ ਪਰਾ ਇਕੱਠੇ ਹੁੰਦੇ ਐ ਚਾਹੇ ਤਹਿਸੀਲ ਦੇ ਵਿੱਚ ਐ ਚਾਹੇ ਮੰਡੀ ਦੇ ਵਿੱਚ ਐ ਚਾਹੇ ਸਾਡੇ ਵਾਲੇ ਏਰੀਏ 'ਚ ਐ ਕਨਾਲ ਕਲੋਨਿਜ਼ ਦੇ ਅੰਦਰ ਐ ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣਗੀਆਂ ਲੋਕਾਂ ਨੂੰ ਅਪਰੋਚ ਕਰਕੇ ਬਲੌਗ ਡਿਵੈਲਪਮੈਂਟ ਅਫਸਰ ਦੇ ਵੀਡੀਓ ਦੇ ਆਫਿਸੇ ਜਾ ਕੇ ਉੱਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ ਉਹਦੇ ਵਾਸਤੇ ਇੱਕ ਟ੍ਰੇਨਿੰਗ ਕੈਂਪ ਵੀ ਜਿੱਥੇ ਲੱਗਿਆ ਸੀ ਮੈਂ ਸਾਡੇ ਜਿਹੜੇ ਸੈਲਜ਼ ਦੇ ਕਨਵੀਨਰ ਹੈ ਜਿਨ੍ਹਾਂ ਨੂੰ ਆ ਜਿੰਮੇਵਾਰੀ ਸੌਂਪੀ ਹੈ ਰੰਜਮ ਕਾਮਰਾ ਜੀ ਇਹਨਾਂ ਨੂੰ ਰਿਕੁਐਸਟ ਕਰੂੰਗਾ ਰੰਜਮ ਜੀ ਤੁਸੀਂ ਜਿਹੜਾ ਪਰਫਾਰਮਾ ਹੈ ਜਿਹੜਾ ਇਹਦਾ ਪੂਰਾ ਮਕਸਦ ਹੈ ਜਿਸ ਹਿਸਾਬ ਨਾਲ ਜੋ ਜੋ ਇਹਦੀ ਫਾਰਮੈਲिटीज ਹੈਗੀਆਂ ਤੁਸੀਂ ਇੱਕ ਮਿੰਟ ਚਾਨਣਾ ਪਾਉਂਗੇ ਪਲੀਜ਼ ਉੱਚਾ ਬੋਲ ਸੌਰੀ ਕਰਦੇ ਹਾਂ ਸਪੈਸ ਦੇ ਸਾਥੀਆਂ ਦਾ ਭਾਜਪਾ ਦੇ ਸਟੇਟ ਆਫਿਸ ਵਿੱਚ ਵੈਲਕਮ ਅੱਜ ਦਾ ਵਿਸ਼ਾ ਪ੍ਰਧਾਨ ਜੀ ਨੇ ਆਲਮੋਸਟ ਬਰੀਫ ਕਰ ਦਿੱਤਾ ਹੈ ਜਿਹੜੀਆਂ ਉਹਨੀਆਂ ਬਰੀਕੀਆਂ ਨੇ ਉਹਦੇ ਵਾਸਤੇ ਮੈਨੂੰ ਹਦੇਸ਼ ਹੋਇਆ ਸੋ ਇਹ ਤੁਹਾਡੇ ਰਾਈ ਪੰਜਾਬ ਦੀ ਜਨਤਾ ਨੂੰ ਬੇਨਤੀ ਹੈ ਕਿ ਲੋਕਤੰਤਰ ਦੇ ਵਿੱਚ ਖੂਬਸੂਰਤੀ ਸਰਕਾਰ ਦੀ ਇਹ ਹੁੰਦੀ ਹੈ ਕਿ ਲੋਕਾਂ ਦੁਆਰਾ ਲੋਕਾਂ ਦੀ ਤੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਤੇ ਉਸੇ ਹੀ ਤਰਜ਼ ਤੇ ਜਿਹੜਾ ਪਾਪਾ ਦਾ ਸੰਕਲਪ ਪੱਤਰ ਹੈ ਉਹਦਾ ਨਹੀਂ ਰੱਖੀ ਗਈ ਹੈ ਕਿ ਲੋਕ ਆਪਣੀਆਂ ਸੁਜੈਸ਼ਨਸ ਦੇਣ ਔਰ ਉਹਦੇ ਤਿੰਨ ਮੀਡੀਅਮਸ ਬਣਾਏ ਗਏ ਨੇ ਔਰ ਉਹ ਤਿੰਨ ਮੀਡੀਅਮਸ ਹੈਗੇ ਨੇ ਇੱਕ ਤਾਂ ਸੁਝਾਅ ਪੇਟੀ ਜਿਹੜੀ ਤੁਹਾਡੇ ਸਾਹਮਣੇ ਪਈ ਏ ਔਰ ਇਹ ਵੈਨਸ ਦੇ ਵਿੱਚ ਸਾਡੇ ਡਿਫਰੈਂਟ ਸੈਲਸ ਦੇ ਜਿਹੜੇ ਕਨਵੀਨਰਸ ਕੋ ਕਨਵੀਨਰਸ ਐਗਜ਼ੈਕਟਿਵ ਮੈਂਬਰਸ ਜਾਣਗੇ ਔਰ ਉਹ ਲੋਕਾਂ ਨਾਲ ਮਿਲ ਕੇ ਉਹਨਾਂ ਦੀ ਛੋਟੀਆਂ-ਛੋਟੀਆਂ ਮੀਟਿੰਗਸ ਕਰਕੇ ਉਹਨਾਂ ਦੇ ਸੁਝਾਅ ਲੈਣਗੇ ਦੂਸਰਾ ਹੈ ਨਮੋ ਐਪ ਨਮੂ ਐਪ ਦੇ ਵਿੱਚ ਕੋਈ ਵੀ ਬੰਦਾ ਨਮੂ ਐਪ ਅਪਲੋਡ ਕਰਕੇ ਆਪਣੀਆਂ ਸੁਜੈਸ਼ਨ ਦੇ ਸਕਦਾ ਹੈ ਤੀਸਰਾ ਹੈ ਜਿਹੜਾ ਮਿਸ ਕਾਲ ਦਾ ਨੰਬਰ ਜਿਹੜਾ 9090902024 ਕੋਈ ਵੀ ਜਿਹੜਾ ਕੋਈ ਵੀ ਅਗਰ ਇਹਦੇ ਤੇ ਮਿਸ ਕਾਲ ਕਰੇਗਾ ਤਾਂ ਮੂਮੈਂਟ ਮਿਸ ਕਾਲ ਜਾਏਗੀ ਉਹ ਉਵੇਂ ਹੀ ਬੈਕ ਕਾਲ ਆ ਜਾਏਗੀ ਔਰ ਬੀਪ ਤੋਂ ਬਾਅਦ ਤੁਸੀਂ ਆਪ ਦਾ ਵਾਇਸ ਨੋਟ ਜਿਹੜਾ ਰਿਕਾਰਡ ਕਰਕੇ ਜਿਹੜੀ ਤੁਹਾਡੀ ਸੁਜੈਸ਼ਨ ਹੈ ਉਹ ਤੁਸੀਂ ਉਹਦੇ ਤੇ ਦੇ ਸਕਦੇ ਹੋ ਡਾਇਰੈਕਟ ਜਿਹੜੀ ਹੈ ਉਹ ਨਮੋ ਐਪ ਦੇ ਥਰੂ ਅ ਕੇਂਦਰੀ ਕਾਰਿਆਲੇ ਦੇ ਵਿੱਚ ਔਰ ਇਹ ਸਾਰੇ ਜਿਹੜੇ ਸਿਸਟਮ ਦੇ ਵਿੱਚ ਅਪਲੋਡ ਹੋਏਗੀ ਔਰ ਫਿਰ ਉਹਨੂੰ ਰੀਕਨਸਾਈਲ ਕਰਕੇ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੁਜੈਸ਼ਨਸ ਨੂੰ ਜੋੜਨ ਦੀ ਔਰ ਉਸ ਤੋਂ ਬਾਅਦ ਸੰਕਲਪ ਪੱਤਰਿਤ ਲਿਆਂਦੀ ਕੋਸ਼ਿਸ਼ ਕੀਤੀ ਜੀ ਸੋ ਇਹ ਸਾਰਾ ਪ੍ਰੋਗਰਾਮ ਹੈ ਜੋ ਅਗਲੇ ਅਸੀਂ 10 ਦਿਨਾਂ ਦੇ ਵਿੱਚ ਕੋਸ਼ਿਸ਼ ਕਰਕੇ ਇਹਨੂੰ ਪੂਰਾ ਕਰਕੇ ਔਰ ਆਪਣੀ ਜਿਹੜੀ ਸੈਂਟਰਲ ਮੈਨੀਫੈਸਟੋ ਕਮੇਟੀ ਹੈ ਉਹਦੇ ਤੱਕ ਸਟੇਟ ਨੇ ਉਚਾਰਿਆ ਮੈਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦੇ ਚਿਹਰੇ ਦੇਖ ਕੇ ਮੈਂ ਇਸ ਗਲਤੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ ਕਿਉਂਕਿ ਜਿੱਡੀ ਵੱਡੀ ਤਾਦਾਦ ਚ ਤੁਸੀਂ ਅੱਜ ਇਕੱਠੇ ਹੋ ਮੈਨੂੰ ਲੱਗਦਾ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਚਾਕ ਚ ਆਏ ਸੀਗੇ ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ ਐਂਡ ਆਮ ਸੌਰੀ ਟੂ ਸੇ ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ ਜਿਹਦੇ ਵਿੱਚ ਜੋ ਨਟਕੀ ਹੋਈ ਹੈ ਜੋ ਡਰਾਮੇ ਹੋਏ ਹੈ ਜੋ ਪ੍ਰੀ ਮੈਡੀਟੇਟਿਡ ਕਿਸ ਕਿਸਮ ਦੀ اپوزیشن ਦੀ ਭੂਮਿਕਾ ਬਣਾ ਕੇ ਸਾਠ ગાંਠ ਦੇ ਨਾਲ ਜੋ ਕੁਝ ਉਹਤੇ ਖੇਡ ਖੇਡਾ ਗਿਆ ਹੈ ਪਰ ਮਨੂੰ ਅਫਸੋਸ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਲਡ ਇੱਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ عظیم ਸਦਨ ਹੈ ਉਹ عظیم ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ ਤੇ ਮੇਰੇ ਖਿਆਲ ਆਇਆ ਤਾਂ ਤੁਸੀਂ ਇਸ ਸਾਰੇ ਇਸੇ ਚਾਗ ਚੇਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ ਬਟ ਆਮ ਸੌਰੀ ਟੂ ਸੇਬ ਇਸ ਕਿਸਮ ਦਾ ਨਹੀਂ ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ ਆ ਅਸਲ ਲੋਕਤੰਤਰ ਹੈ ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ ਕਿਉਂਕਿ ਉਹਦਾ ਮੌਕਾ ਵੀ ਆਊਗਾ ਉਹਦੇ ਤੇ ਗੱਲ ਕਰਾਂਗੇ ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਬਟ ਥਿਸ ਇਜ਼ ਮੋਦੀ ਕੀ ਗਾਰੰਟੀ ਮੋਦੀ ਕੀ ਗਾਰੰਟੀ ਵਾਸਤੇ ਆ ਸਾਡੀ ਅੱਜ ਮਹਿੰਮ ਚਾਲੂ ਹੋ ਰਹੀ ਹੈ ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ ਕਾਜੀ ਲੈਂਡ ਦਾ ਫਰੀ ਮਾਰਕੀਟ ਦੀ ਕਾਫੀ ਲੰਬੇ ਸਮੇਂ ਸੇ ਚੱਲ ਰਹੀ ਹੈ ਪਰ ਨੀਤ ਕੋਰ ਨੇ ਵੀ ਅਬੀ ਸਟੇਟਮੈਂਟ دی ਹੈ ਇਸ ਤਰ੍ਹਾਂ ਸੇ ਦੇਖਦੇ ਹੈ ਇਹ ਜਲ ਦੇ ਐਲਾਨ ਹੋਗਾ ਐਲਾਨ ਹੋਗਾ ਐਲਾਨ ਹੋ ਰਹਾ ਨਹੀਂ ਕਿ 10 ਤਰੀਕ ਨੂੰ ਡੰਟਾ ਸਾਹਿਬ ਚਾਹ ਆ ਰਹੇ ਬਾਗਲਪਿੰਡ ਦੇ ਤੋਂ ਇੱਕ ਸਾਹ ਜੀ ਹੋਤੇ ਅਨਾਉਂਸਮੈਂਟ ਸ਼ਾਇਦ ਹੋ ਜੇ ਅਮਿਤ ਸਾਹਿਬ ਜੀ ਵੀ ਨੇ ਆ ਰਹੇ ਨੇ ਬਾਗਲਪਿੰਡ ਆ ਰਹੇ ਨੇ ਕੋਈ ਨਹੀਂ ਕੋਈ ਦੇਖੋ ਸਭ ਤੁਸੀਂ ਮੇਰੇ ਨਾਲੋਂ ਸਾਦਾ ਜ਼ਿਆਦਾ ਸਮਝਦਾਰ ਹੋ ਤੁਸੀਂ ਹਰੇਕ ਪੋਲਿਟੀਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹੋ ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ 댓 ਮੀਨਸ ਸਾਡੇ ਕੰਨੇ ਤਾਂ ਤਿਆਰੀ ਪੂਰੀ ਹੈ ਸਭ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ ਮੈਂ ਜੋਤਿਸ਼ ਜਾਂ ਤਿਸ ਜਿਆਦਾ ਯਕੀਨ ਕਰਦਾ ਨਹੀਂ ਨਹੀਂ ਮੈਂ ਕੋਈ ਇਹਦਾ ਦੇਖਦਾ ਪਰ ਜਿਹੜੇ ਹਾਲਾਤ ਹੈ ਤੁਸੀਂ ਯੂ ਆਰ ਅ ਬੈਟਰ ਆਬਜ਼ਰਵਰ ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ ਹੈ ਪਰ ਬੀਜੇਪੀ ਆਪਣੇ ਇਸ ਕਰਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ ਪੂਰੀ ਤਾਕਤ ਅਸੀਂ ਝੋਕ ਰਹੇ ਹਾਂ ਕਿ ਲੱਗਦਾ ਹੈ ਕਿ 사ਦਾ ਲਾਈਨ ਸੁਣਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ ਲੋਕਾਂ ਨੇ ਫੈਸਲਾ ਕਰਨਾ ਹੈ ਜੀ ਬੈਨੀਫੀਸ਼ੀਅਲ ਨੋਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫੀਟਰ ਦਾ ਨਹੀਂ ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫੀਟਰ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ ਜੀ ਵਾਪਰਿਆ ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੋੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਦੀ ऑपोजिशन जिन्नू एक रोल सीगा वॉच डॉग वॉचमैन या चौकीदार कह लो अनु कुछ कह लो वो तो चोरਾਂ ਨਾਲ ਰਲੇ ਬੈਠੇ ਸਭ ਇੱਕ ਮਿਲ ਜੁਲ ਕੇ ਖੇਡ ਖੇਡ ਰਹੇ ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਹੈ ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾ ਸੀਤਾ ਦੀ ਕਰੀ ਤਾ ਜੀ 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 ਜ ਸਟਰੋਂਗ ਕਨਸਟਰਨ ਕਰਨਾ ਜ਼ਰੂਰੀ ਹੈ ਜਿਉਂ ਦੇਖੀਏ ਸਟੈਂਡ ਬਾਈ ਦੇ ਬਿਲਕੁਲ ਸਭ ਮੇਰਾ ਮਨ ਹੈ ਰੀਜIONAL ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਭ ਖਾਸ ਤੌਰ ਤੇ ਕਹਿਆ ਜਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਨੋਰਟੀ ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਨੋਰਟੀਆਂ ਵਾਸੀ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਤ ਨਹੀਂ ਹੋਣਾਂ ਦੇ ਕੰਮ ਸਾਰੇ ਅਸੀਂ ਮжоਰਿਟੀ ਵਾਂਗੂ ਕਰਦੇ ਹਾਂ ਬਟ ਸਾਡੇ ਜੀ ਅੰਦਰ ਜਿਸ ਤਰ੍ਹਾਂ ਇਸਕਿਸ਼ਨ ਦਾ ਟੈਗ ਲੱਗਦਾ ਮਨੋਰਟੀ ਵਾਲਾ ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸક્ષਮ ਪਾਰਟੀ ਹੋਵੇ ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜੇ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ ਜੀ ਸਰ ਸਾਡੇ ਮੁੱਖ ਮੰਤਰੀ ਰਾਭ ਨੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦੋ ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਪ ਆਪਨੀ ਪਾਰਟੀਆਂ ਦੇ ਬਾਅਦ ਸਾਰੀਆਂ ਪਾਰਟੀਆਂ ਹੁਣ ਗਰੰਟੀ ਦੇਣ ਲੱਗ ਪਈਆਂ ਖਾਸ ਤੌਰ ਤੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤੰਜਾ ਉਹ ਕਸੇ ਨਾਲੀ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟਸ ਨੇ ਜਿਹੜੀਆਂ ਗਰੰਟੀਾਂ ਵਾਲੇ ਜਾਂ ਟੋਰਮੈਂਟ ਦੀ ਬੀਸਸ ਤੋਂ ਹੁੰਦੇ ਆ ਇਹ ਲੀਗਲ ਡਾਕੂਮੈਂਟਸ ਬਣਨਾ ਚਾਹੀਦਾ ਤਾਂ ਕਿ ਝੂਠੇ ਵਾਦੇ ਝੂਠੀਆਂ ਗਰੰਟੀਆਂ ਨਾ ਹੋ ਸਕੇ ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ 1 ਕਰੋੜ ਨੌਕਰੀਆਂ ਦੇਣ ਦੀ ਵੀ ਗੱਲ ਕਹੀ ਦੀ ਤੇ ਖਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਹੀ ਦੀ ਤੇ ਐਮਐਸਪੀ ਵਧਾਉਣ ਦੀ ਗੱਲ ਕਹੀ ਦੀ ਜਦੋਂ 2014 ਵਿੱਚ ਪਹਿਲੀ ਵਾਰੀ ਵੱਡੀ ਸਰਕਾਰ ਆਉਂਦੀ ਦੀ ਪ੍ਰਧਾਨ ਮੰਤਰੀ ਬਣਿਆ ਤੁਸੀਂ ਸਮਤ ਆ ਵੀ ਕਿ ਜਿਹੜਾ ਜਿਹੜਾ ਇਹ ਆ ਲੇਗਲ ਡਾਕੂਮੈਂਟਸ ਹੋਣਾ ਚਾਹੀਦੇ ਆ ਜੇਕਰ ਕੋਈ ਪਾਰਟੀ ਨਹੀਂ ਬਾਦੇ ਪੂਰੇ ਕਰਦੀ ਉਹਦੀ ਮਾਨਤਾ ਰੱਬ ਹੋਣੀ ਚਾਹੀਦੀ ਆ ਦੇਖੋ ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ ਚ ਵੀ ਗਏ ਆ ਇਲੈਕਸ਼ਨ ਕਮਿਸ਼ਨ ਕੋਲ ਕੋਲਾ ਮਸਲਾ ਗਿਆ ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਆ ਪਾਰਲੀਮੈਂਟ ਨੇ ਕਰਨਾ ਆ ਸੁਪਰੀਮ ਕੋਰਟ ਚ ਵੀ ਆ ਗੱਲ ਗਈ ਹੈ ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹਾਂਗਾ ਵੀ ਜਿਹੜੇ ਲੋਕ ਆ ਸਵਾਲ ਉਠਾ ਰਹੇ ਆ ਉਹ ਆਪਣੇ ਅੰਦਰ ਚਾਤੀ ਮਾਰ ਕੇ ਤਾਂ ਦੇਖਣ ਸਾਹਿਬ ਕੱਲੀ ਧੀਮਾਂ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ ਨਹੀਂ ਕਹਿੰਦਾ ਸੀ 1000 ਰੁਪਿਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਊਮਨਸ ਡੇ ਮਨਾ ਰਹਾ ਹੈ ਸਾਰਾ ਵਰਲਡ ਮਨਾ ਰਿਹਾ ਹੈ ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ ਮੈਂ ਸਮਝਦਾ ਹਾਂ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭਜਣ ਤੋਂ ਪਹਿਲਾਂ ਭਗਵੰਤ ਮਾਨ ਜੀ ਐਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗરિਮਤ ਬਣਾ ਕੇ ਰੱਖਾਂਗੇ ਐਦਾ ਹੀ ਕੋਈ ਕਾਨੂੰਨ ਬਣਾ ਲੈਣ ਵੀ ਹੂਸ ਏਰ misbehaves in the house unbecoming of a parliamentarian onu chekya jave mudke election na lad saki ehda iko kanun bana liye taan vi main samajhda loktantra bachi hua sab gadab kisan andolan jo hai kya ek bar fir se bjp aur akali dal alliance ke beech mein environment ban raha hai sab ਇਸ ਬਾਤ ਮੈਂ ਇਨਵੋਲਡ ਨਹੀਂ ਹਾਂ ਉਸਕੇ ਉੱਪਰ ਮੈਂ ਇੰਪੈਡੀਮੈਂਟ ਜਾਂ ਵਾਟ ਇਜ਼ ਫੈਸਿਲਿਟੇਟਿੰਗ ਥੈਟ ਐਗਰੀਮੈਂਟ ਆਈ ਕੈਨੋਟ ਕਮੈਂਟ ਓਨ ਥੈਟ ਜਦ ਬੈਂਸ ਦੀ ਗੱਲ ਕੀਤੀ ਹੈ ਕਿ ਪਿੰਡ ਪਿੰਡ ਜਾਵੇਗੀ ਤੁਸੀਂ ਪਸੰਦ ਪਿੰਡ ਪਿੰਡ ਦੇ ਮੈਂ ਕਿਹਾ ਜੀ ਕੋਸ਼ਿਸ਼ ਕਰਕੇ ਮੱਖ ਵਕਤ ਜਿਆਦਾ ਜਿਆਦਾ ਤੇ ਪਹੁੰਚੀ ਜਾਓਗੇ ਦੋ ਵੈਨ ਪਤਾ ਕਿਉਂਕਿ ਲਗਾਤਾਰ ਰੂਰ ਕਰ ਰਹੇ ਨੇ ਬਾਡਰਾਂ ਦੇ ਬੈਠੇ ਨੇ ਸਭ ਵਿਰੋਧ ਕਰਨਾ ਹਰੇਕ ਦਾ ਅਧਿਕਾਰ ਹੈ ਕੱਲ ਵੀ ਸੁਪਰੀਮ ਕੋਰਟ ਨੂੰ ਵੀ ਆਹ ਕਹਿਣਾ ਪਿਆ ਵੀ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਪਰ ਕੱਲ ਹਾਈ ਕੋਰਟ ਦਾ ਵੀ ਤੁਸੀਂ ਫੈਸਲਾ ਸੁਣ ਲਿਆ ਹੋਣਾ ਹੈ ਵੀ ਬੱਚਿਆਂ ਨੂੰ ਇਸਤੇਮਾਲ ਨਾ ਕਰੋ ਸਭ ਮੇਰੀ ਵੀ ਬੇਨਤੀ ਆਈ ਹੈ ਵਿਰੋਧ ਕਰੋ ਇਹ ਜਿਹੜੇ ਬਾਲੇ ਸਿਆਣੇ ਸਮਝਦਾਰ ਲੋਕ ਹੈ ਜਿਨ੍ਹਾਂ ਨੇ ਜਿਹੜਾ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ ਉਹ ਲੋਕ ਹੁਣ ਚੰਗੀ ਖਾਸੀ ਮਸ਼ਹੂਰ ਉਮਰ ਦੇ ਹੈ ਉਹ ਅੱਗੇ ਹੋ ਕੇ ਕਰਨ ਵਿਰੋਧ ਬੱਚਿਆਂ ਨੂੰ ਕਿਉਂ ਮਰਵਾ ਰਹੇ ਸਭ ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭ ਕਰਨ ਕਿਉਂ ਮરાਇਆ ਗਿਆ ਕਰੋ ਵਿਰੋਧ ਕਰੋ ਸਭ ਵਿਰੋਧ ਲੋਕਤੰਤਰ ਦਾ ਵਿਰੋਧ ਮੈਂ ਤਾਂ ਕਹਿ ਰਿਹਾ ਵੀ اپੋਜੀਸ਼ਨ ਤਾਂ ਰਲ ਗਈ ਹੁਣ ਵਿਰੋਧ ਕੋਈ ਤਾਂ ਕਰੂਗਾ ਹੀ ਕਾਂਗਰਸ ਨੂੰ ਤਾਂ ਜੇਬ ਜੇ ਪਾਈ ਫਿਰਦੀ ਆ ਆਮ ਆਦਮੀ ਪਾਰਟੀ ਨਾਲ ਲਈ ਫਿਰਦੀ ਹੈ ਵੀ ਆ ਤੁਸੀਂ ਸੀਟ ਸਾਡੇ ਝੋਲੀ 'ਚ ਪਾਈ ਐ ਇੱਕ ਰੂਖ ਖੇਤਰ ਦੀ ਨਾ ਦਿਓ ਉਹ ਫਿਰ ਕਹਿੰਦੇ ਫਿਰ ਚਿੰਮੜ ਜਾਂਦੇ ਆ ਬੇਸ਼ਰਮੀ ਦੀ ਵਿਆਬਿਆ ਸਾਹਿਬ ਬਾਰ ਬਾਰ ਹਾਂਜੀ ਮੈਂ ਬਿਲਕੁਲ ਗਿਆ ਮੈਂ ਅੱਜ ਵੀ ਮੈਂ ਇੱਥੇ ਕਹਿ ਰਹੇ ਹਾਂ ਬੋਲੋ ਉਸਟਮਾਰਡਰ ਰਿਪੋਰਟ ਦੇ ਵਿੱਚ ਹੈ ਗੋਲੀ ਬਿਲਕੁਲ ਗੋਲੀ ਲੱਗੀ ਐ ਸਾਹਿਬ ਬਿਲਕੁਲ ਜਾਂਚ ਹੋਣੀ ਚਾਹੀਦੀ ਐ ਮੈਂ ਤਾਂ ਆ ਵੀ ਕਹਿਆ ਸੀ ਉੱਥੇ ਕਹੇ ਸੀ ਫੜ ਕੇ ਜਿਹਨਾਂ ਨੇ ਜਿਹਨੇ ਕੀਤਾ ਇਹਦੀ ਜਾਂਚ ਮੈਂ ਤਾਂ ਉਹੀ ਕਹਿ ਰਿਹਾ ਸੀ ਜਿਹੜਾ ਹਾਈ ਕੋਰਟ ਨੇ ਕੀਤਾ ਮੈਂ ਉਹੀ ਕਹਿਆ ਵੀ ਜਾਂਚ ਹੋਣੀ ਚਾਹੀਦੀ ਐ ਟਰਾਂਸਪੇਰੈਂਟ ਜਾਂਚ ਹੋ ਦੇਉਦੇ ਤੇ ਕਾਰਵਾਈ ਹੋ ਜਿਹੜੇ ਨੇ ਕਿਸੇ ਨੇ ਕੀਤਾ ਮਾਰ ਹੁਣਾਂ ਨੇ ਸੰਕਰ ਕਰਤਾ ਭਾਜਪੀ ਦੇ ਅੱਗੇ ਇਸ ਕਰਕੇ ਜਾਂਚ ਨਹੀਂ ਹੋਈ ਵੇਖੋ ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ ਲੱਗਦਾ ਤਾਂ ਹਾਲਾਤ ਨਾਲ ਆ ਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਹੈ ਕਾਂਗਰਸ ਦੇ ਅੰਦਰ ਜਿਸ ਕਿਸਮ ਦਾ ਪਰ ਇੱਕ ਗੱਲ ਹੈ ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਰ ਕਾਂਗਰਸ ਦੀ ਮਜਬੂਰੀ ਹੈ ਪੰਜਾਬ ਦੇ ਲੋਕ ਵੀ ਸਮਝੀ ਬੈਠੇ ਆ ਮੈਂ ਭਗਵੰਤਬਾਹ ਜੀ ਨੂੰ ਅਪੀਲ ਕਰੂੰਗਾ ਤੁਹਾਡੇ ਉੱਤੇ ਕਿਤੇ ਨਾ ਕਿਤੇ क्रुएलिटी क्रुएलिटी ਅਗੇਂਸਟ ਕੋਐਲਿਸ਼ਨ ਦਾ ਕੇਸ ਨਾ ਦਰਜ ਦਰਜ ਹੋ ਜੇ ਜਿਹੜਾ ਰੋਜ ਦਾਬੇ ਮਾਰ ਦਿੰਦੇ ਮੈਂ ਤੇਰੇ ਖਾਤੇ ਖੋਲ ਦੂੰਗਾ ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇਹਨਾਂ ਪ੍ਰੈਸ਼ਰ ਬਣ ਜੂਗਾ ਸੋ ਕਾਲਡ ਨਵੀਂ ਉੱਠਦੀ ਪਨੀਰੀ ਦੇ ਅੰਦਰ ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭਜਿਆ ਕਰਨਗੇ ਕਹਿੰਦੇ ਨਾ ਨਹੀਂ ਹਸਣ ਵਾਲੀ ਗੱਲ ਨਹੀਂ ਜੋਸ਼ੀ ਜੀ ਆ ਗੱਲ ਐ ਹੋ ਜੂਗੀ ਕਿਹਦਾ ਕੋਈ ਵੀ اپੋਜੀਸ਼ਨਿਕ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ ਗੱਬਰ ਸਿੰਘ ਆ ਜਾਏਗਾ ਭਗਵੰਤ ਮਾਨ ਜੀ ਗਬਰ ਸਿੰਘ ਦਾ ਰੂਪ ਬਣਾਈ ਬੈਠੇ ਸਾਡੇ ਲੀਡਰਾਂ ਨੂੰ ਡਰਾਈ ਜਾਂਦੇ ਆ ਕਹਿੰਦਾ ਤੂੰ ਬਹਿ ਜਾ ਮੇਰੀ ਅੱਖ ਚਾਕੇ ਬਾਕੇ ਗੱਲ ਕਰ ਤੇਰਾ ਮੈਂ ਬਸਦ ਵਾਲਾ ਕੇਸ ਖੋਲ ਦੂੰਗਾ ਕੋਈ ਅਵਲ ਕਰਾਣੇ ਪਹੁੰਚੇ ਖੜੇ ਸੀਗੇ ਕਿਸੇ ਸੋਨੇ ਬਿਸਕਟ ਤੇ ਪਹੁੰਚੇ ਖੜੇ ਸੀਗੇ ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ 'ਚ ਗੱਲ ਕਰਨ ਦੇ ਉਹਨਾਂ ਨੂੰ ਐਵੇਂ ਡਰ ਪੈ ਜੂਏ ਇਹਨਾਂ ਨੂੰ ਦਿੱਲੀ ਵਿੱਚ ਪ੍ਰੈਸ ਕਾਨਫਰੰਸ ਕਰਨਾ ਸ਼ੁਰੂ ਹੋਇਆ ਸੀਗਾ ਕਿ ਟੀਮ ਦੀ ਜੇਥੀ ਹੋਣੀ ਚਾਹੀਦੀ ਹੈ ਕਿ ਉਹਦਾ ਅਨਸਰ ਦਾ ਇੱਕ ਨਹੀਂ ਆਮਦੀ ਪਾਰਟੀ ਦੇ ਲਈ ਗੱਲ ਰਹੀ ਸੀ ਉਸ ਦੀ ਹੀ ਤੇ ਸਭ ਇਸ ਟੇਕ ਤੇ ਕਈ ਵਾਰੀ ਗੱਲਾਂ ਹੋ ਗਈ ਮਸਾ ਚੀਨ ਦਾ ਹਾਲ ਦੇਖ ਲਓ ਰੋ ਚੀਨ ਨਾਲ ਕੰਪੇਅਰ ਕਰਦੇ ਆ ਚੀਨ ਅੱਜ ਕਿੱਥੇ ਪਹੁੰਚਿਆ ਉੱਥੇ ਚੰਡੂਖਾਨੇ ਮਸ਼ਹੂਰ ਸੀਗੇ ਸਭ ਚੀਨ ਦੇ ਅਸੀਂ ਆਪਾਂ ਚੀਨ ਬਣਾਉਣਾ ਚਾਹੁੰਦੇ ਆ ਆਪਾਂ ਉਹਨਾਂ ਦੀ ਜੀ ਡੀ ਪੀ ਗ੍ਰੋਥ ਰੇਟ ਜਿੱਥੇ ਪਹੁੰਚ ਖੜੇ ਉਹਦੇ ਤੇ ਕੰਪੈਰੀਜ਼ਨ ਕਰਦੇ ਨਹੀਂ ਚੰਡੂਖਾਨੇ ਬਣਾਣੇ ਤਾਂ ਸਭ ਲੋਕਤੰਤਰ ਦਾ ਮੰਦਿਰ ਬਣਾਓ ਕੌਣ ਰੋਕਦਾ ਨਾ ਸਰ ਸਰ ਇਹ ਬਾਤ ਸੁਣਨ ਵਾਲੀ ਇੱਕ ਚੀਜ਼ ਕਿ ਪਨੀਤ ਕੋ ਟਕਾ ਕਿ ਕੈਪਟਨ ਅਮਰਿੰਦਰ अलायंस करवा रहे हैं लेकिन तो बीजेपी ने नकार दिया कितनी बात ये सच है और दूसरी प्रणित कौर को फॉर्मली इंडक्ट कर रही है मुझे भी आई बिलीव जहां तक इंडक्ट करने का सवाल है उन्होंने ऑलरेडी बात अपनी क्लियर कर दी है वो उसके लिए जो भी टाइमिंग वगैरह हाई कमांड से बैठ के जो तय करके वो करेंगे क्योंकि दिल्ली में उनकी जॉइनिंग होगी اور جہاں تک کیپٹن صاحب کروا رہے ہیں اس کے لیے سوری میں ائی ایم ناٹ پارٹ اف دیٹ پروسیس اس لیے میں کوئی بھی کمنٹ کرنا ٹھیک نہیں سمجھتا سر کیپٹن صاحب نے نیوز 18 پہ کہا تھا کہ الائنس کو لے کے میری جکر صاحب سے بات ہوئی اور جکر صاحب اس واسطے سے ہیں۔ دیکھیے میں نے پبلیکلی بھی کہا ابھی لوگوں کی بھاونا ہے I have conveyed that feeling ان کو یہی بات میں نے بتائی کہ لوگ جہاں بھی جاتے ہیں ਤੁਸੀਂ کرو جی انہاں دے نکےل پاؤ عام آدمی پارٹی تے کانگریس رل کے پنجاب نو ڈوبن لگی ہے۔ तो इसकी बात है बाकी जो फैसला होगा मैं तो आपको कहा आप उस बयान के ऊपर ना जाके ये देखो भी आज पार्टी तेरह की तेरह सीटों के ऊपर जाके तैयारी कर रही है उसकी तरफ ध्यान यू की आपके दोनों वही साहब कहाँ हो रहा है चंडीगढ़ के अंदर विधानसभा चंडीगढ़ के अंदर ही है अभी चंडीगढ़ के अंदर मेयर का जो इलेक्शन उन्होंने मिलके जो किया उसको आप क्या कहेंगे साहब जो कुरुक्षेत्र की यहाँ से कुरुक्षेत्र कितनी दूर है साहब कुरुक्षेत्र में इलेक्शन ये इनको सीट छोड़ रहे हैं साहब दिल्ली के अंदर सीट छोड़ रहे हैं और मिलने को क्या कहते हैं साहब कौन सी मिलनी तो देखना चाहते हैं हाँ जी स्क्रिप्ट लिखी हुई है मैं तो टोटली लिखी हुई स्क्रिप्ट है साहब वहां से बनठंड के आते हैं कांग्रेस के एमएलए साहेबान और वहां पे ड्रामा करके क्यों नहीं अदरवाइज उनको बातें करनी पड़ेगी रिकॉर्ड पे जाए हला लला करके बाहर चले जाते हैं कभी कुछ चेन लिए घूम रहा है कोई लिए घूम रहा है ऐसा फिर चेन और ताड़े की नौबत क्यों आ गई साहब इसलिए भी आज पंजाब के अंदर फिरती मांगी जा रही है खोआ हो रही है जिन्होंने कहते वो खोहों को रोकने के लिए बड़ा ताला लगाया जाता है घरे को आगे ताला ना तोड़ लो मोटे ताले लागे फिर ਲੋਗੋ ਆਪਣੇ ਤੋਂ ਫਿਰ ਇਨਕੇ ਜੋ ਸਹਿਯੋਗੀ تھے आज मैं हमारे कांग्रेस के लीडर का बयान पढ़ रहा था देयर इज अ फियर साइकोसिस इन पंजाब वो शायद ਆਪਣੀ बात कर रहे थे कि कांग्रेस के अंदर दो किस्म के फियर पंजाब के अंदर डरदा माहौल बने हुए है एक तो हम लोगां के अंदर जेड़े ਫਿਰੋਤੀ ਦੇ ਟੈਲੀਫੋਨ ਨਾ ਆ ਜਾਣ காங்க्रेसियां दे अंदर ਰੈਸਿਸਿਮ ਦਾ ਮਾਹੌਲ ਹੈ ਪੋਜੀਸ਼ਨਲ ਹੈ ਜੀ ਵੀ ਕਹਤੇ ਉਹਨਾਂ ਦਾ ਬਿਜ਼ਨਸ ਨਾਲ ਦਾ ਟੈਲੀਫੋਨ ਆ ਜੇ ਕਿ ਖੜਕਾਨਾ ਦੇ ਦੋ ਕਿਸਮ ਦੇ ਹੈ ਉਸ ਤੋਂ ਭਗਵੰਤ ਮਾਨ ਜੀ ਨੂੰ ਮੈਂ ਕਹਾਂ ਜੇ ਤੁਸੀਂ ਡਰਾਓ ਨਾ ਬਿਜ਼ਨਸ ਪੇਜ ਜਿਹੜੀਆਂ ਪੇਚ ਦਿਓ ਰੋਜ਼ ਰੋਜ਼ ਦੇ ਦਾਬੇ ਮਾਰ ਕੇ ਇਹਨਾਂ ਦੀ ਗਰੋਥ ਜਿਹੜੀ ਹੈ ਉਹ ਸਟੰਟਡ ਹੋ ਜੂਗੀ ਜਿਸ ਤਰ੍ਹਾਂ ਬੱਚੇ ਦਾ ਇਮਪ੍ਰੈਸ਼ਨੇਬਲ ਸਟੇਜ ਹੈ ਨਵੇਂ ਨਵੇਂ ਲੀਡਰ ਬਣੇ ਨਵੀਆਂ ਨਵੀਆਂ ਜੈਕਟਾਂ ਬਣਾਈਆਂ ਇਹਨਾਂ ਨੇ ਚੀਫ ਮਿਨਿਸਟਰੀ ਵਾਲੀ ਜਿਹੜੀ ਭਗਵੰਤ ਮਾਨ ਜੀ ਕਹ ਰਹੇ ਸੀ ਸੌਰੀ ਮੰਨੋ ਜੇ ਕਾਲੀਦਾਲਾ ਭਾਇਪਾਰਾ ਗਾਟੇ ਤੋਂ ਤੁਸੀਂ ਸਹਿਮਤ ਕਿਹਾ ਹੋਏ ਜਿਹੜੇ ਕੈਪਟਨ ਸਾਹਿਬ ਨੇ ਕਿਹਾ ਸਹਿਮਤ ਹੋ ਜੇ ਗੱਲ ਜਿਹੜਾ ਹੁੰਦਾ ਸੀਟ ਸ਼ੀਟ ਨੂੰ ਲੈ ਕੇ ਵੱਡਾ ਜੇ ਜੇ ਹੁੰਦਾ ਹੁਣ ਜੇ ਨੂੰ ਅਜੇ ਤੱਕ ਕਿਸੇ ਨੇ ਪੜਿਆ ਸਾਬ ਤੁਸੀਂ ਮੇਰੇ ਤੋਂ ਸਿਆਣਾ ਜੇ ਵਾਲੀ ਗੱਲਾਂ ਛੱਡੋ ਤੁਸੀਂ ਜੋ ਐ ਉਹਦੇ ਤੇ ਗੱਲ ਕਰੋ ਤੇਰਾ ਅੱਛਾ ਤੁਹਾਨੂੰ ਵੈਨ ਨਹੀਂ ਦਿਖ ਰਹੀ ਬਾਹਰ ਕਿਹੜੀ ਤੁਹਾਨੂੰ ਜੇ ਵਾਲੀ ਜਾਨੇ ਤੁਸੀਂ ਜੇ ਫਾਰਮ ਤਾਂ ਕਿਸਾਨ ਬਣਾ ਕੇ ਲੈ ਗਿਆ ਹੁਣ ਉਹਨਾਂ ਨੂੰ ਉਹਦਾ ਫਸਲ ਲੱਗਣਾ ਸੁਨੀਲ ਜਾਖੜ ਸੁਨੀਲ ਦਾ ਮਹਤਾਜ ਨਹੀਂ ਸੰਦੀਪ ਜਾਖੜ ਸੁਨੀਲ ਦਾ ਮਹਤਾਜ ਨਹੀਂ ਉਹ ਆਪਣੇ ਫੈਸਲੇ ਦਾ ਆਪਣੇ ਆਪ ਉਹ ਠੀਕ ਹੈ ਤੇ ਚਾਚਾ ਜੀ ਤਾਂ ਜਿੱਥੇ ਗਏ ਆ ਫੈਸਲਾ ਭਤੀਜੇ ਜੀ ਨੇ ਕਰਨਾ ਜਿੱਥੇ ਕਰਨ ਦੀ ਆਪਣੇ ਹਿਸਾਬ ਨਾਲ ਕਰਨਾ ਬਾਹਰ ਬੈਠਣਾ ਮਸਤ ਕਰਨ ਬਾਹਰ ਨਾ ਕੈਮਰਾਸ ਬੈਂਕ ਲਈ ਚਲੇ ਜਾਓ ਹਮਨੇ ਫਲੈਗ ਆਫ ਕਰਨਾ ਹੈ ਹਮ 2 ਮਿੰਟ ਬਾਅਦ ਆ ਜਾਵਾਂਗੇ